ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਉਹਨਾਂ ਲੀਡਰਾਂ ਨੂੰ ਕੁਰਸੀਆਂ ਸੌਂਪ ਦਿੱਤੀਆਂ ਜਿਨ੍ਹਾਂ ਦਾ ਹੱਕ ਬਣਦਾ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੁਦ ਇਹ ਜਾਣਕਾਰੀ ਦਿੱਤੀ ਗਈ ਆ। ਜਾਣਕਾਰੀ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਟੀਮ ਰੰਗਲਾ ਪੰਜਾਬ ਵਿੱਚ ਸ਼ਾਮਲ ਹੋਏ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਆਓ ਮਿਲ ਕੇ ਪੰਜਾਬ ਦੀ ਤਰੱਕੀ ਲਈ ਕੰਮ ਕਰੀਏ। ਵੱਡੀ ਗਿਣਤੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਠਾਈ ਕਮਿਸ਼ਨ, ਬੋਰਡ, ਨਿਗਮ, ਵੱਖ-ਵੱਖ ਅਥਾਰਟੀਆਂ ਦੇ ਵਿੱਚ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਐਡਜਸਟ ਕੀਤਾ ਗਿਆ। ਹਾਲਾਂਕਿ ਪਿੱਛੇ ਜੇ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ, ਮਤਲਬ ਕਹਿ ਸਕਦੇ ਕਿ ਥੋਕ ਦੇ ਭਾਅ ਦੇ ਨਾਲ ਚੇਅਰਮੈਨੀਆਂ, ਡਾਇਰੈਕਟਰਸ਼ਿਪ, ਹੋਰ ਜਿਹੜੇ ਅਹੁਦੇ ਦਿੱਤੇ ਗਏ ਨੇ, ਤੇ ਅੱਜ ਉਸੇ ਕੜੀ ਦੇ ਵਿੱਚ ਫਿਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹਨਾਂ ਲੀਡਰਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਜਿਹੜੇ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਵਾਸਤੇ ਕੰਮ ਕਰ ਰਹੇ ਸਨ, ਜਿਨ੍ਹਾਂ ਵਿੱਚ Punjab Backward Classes and Development and Finance Corporation ਦਾ ਜਿਹੜਾ ਚੇਅਰਮੈਨ ਉਹ ਸੰਦੀਪ ਸੈਣੀ ਨੂੰ ਲਾਇਆ ਗਿਆ। ਹਰਿੰਦਰ ਸਿੰਘ ਸੀਚੇਵਾਲ ਜਿਹੜੇ ਨੇ ਉਹ ਵਾਈਸ ਚੇਅਰਮੈਨ ਲਾਏ ਗਏ ਨੇ। ਇਸੇ ਤਰ੍ਹਾਂ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਚੰਦਨ ਗਰੇਵਾਲ ਲਗਾਏ ਗਏ ਨੇ। Punjab Schedule Caste Land Development and Finance Corporation ਵਾਸਤੇ Harminder Singh Sandhu chairman, Gurjant Sivia vice chairman, Ashok Sirswal director, Rishpal Singh Raju director ਲਾਏ ਗਏ ਨੇ। ਇਸੇ ਤਰ੍ਹਾਂ Punjab State Container and Warehousing Corporation ਵਾਸਤੇ ਚੇਅਰਮੈਨ ਸੁਰਿੰਦਰ ਸਿੰਘ ਚੱਠਾ ਨੂੰ ਲਗਾਇਆ ਗਿਆ। ਇਸੇ ਤਰ੍ਹਾਂ Punjab Water Supply Sewerage Board ਵਾਸਤੇ Dharamjit Ramania senior vice chairman, Subhash Sharma vice chairman, Shubham Sachdeva director, Sarabjot Singh director, Sewakpal Singh director ਲਗਾਇਆ ਗਿਆ। ਇਸੇ ਤਰ੍ਹਾਂ ਪੰਜਾਬ ਇਨਫੋਟੈਕ ਦਾ chairman Pradeep Khalsa senior vice chairman, Prabhbir Brar vice chairman, Onkar Chauhan director, Ranjit Kaur director, doctor R S S Gill director ਲਾਏ ਗਏ ਨੇ। Punjab Large Industrial Development Board ਦੇ ਚੇਅਰ ਵਾਈਸ ਚੇਅਰ ਜਿਹੜੇ ਨੇ ਉਹ ਅਸ਼ੋਕ ਗਰਗ ਨੂੰ ਸੀਨੀਅਰ ਵਾਈਸ ਚੇਅਰਮੈਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। Punjab Medium Industry Development Board ਵਾਸਤੇ ਗੁਰਦੀਪ ਸਿੰਘ ਰੰਧਾਵਾ ਨੂੰ ਸੀਨੀਅਰ ਵਾਈਸ ਚੇਅਰਮੈਨ ਲਗਾਇਆ ਗਿਆ। ਇਸੇ ਤਰ੍ਹਾਂ Punjab State Board of Technical Education and Industrial Training ਵਾਸਤੇ Balu Pathak vice chairman, professor H S Walia member, Vikramjit Virdi member, principal Inderjit Kaur member, Manjeet Buttar member, Rajinder Kumar Gattu member ਲਗਾਏ ਗਏ ਨੇ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਾਸਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੂੰ vice chairman, Sukhdev Singh member, Gaurav Arora member, Mohit Sood member, Sukhvir Brar member, S P Gupta member ਲਗਾਏ ਗਏ ਨੇ।
ਇਹਨਾਂ ਤੋਂ ਇਲਾਵਾ ਮਾਸਟਰ ਭੋਲਾ ਸਿੰਘ, ਰਵੀ ਪ੍ਰਕਾਸ਼ ਸ਼ਰਮਾ, ਅਜੇ ਵਰਮਾ, ਲਖਵਿੰਦਰ ਸਿੰਘ ਢਿੱਲੋਂ, ਮਨਦੀਪ ਸਿੰਘ, ਬਖਸ਼ੀਸ਼ ਸਿੰਘ, ਕੌਸ਼ਲ ਸਿੰਘ ਕੌਸ਼ਲ, ਇਹ ਵੀ ਐਜੂਕੇਸ਼ਨ ਬੋਰਡ 'ਚ ਮੈਂਬਰ ਲਗਾਏ ਗਏ ਨੇ। ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਪਟਿਆਲਾ ਦੇ ਵਾਸਤੇ Balwinder Singh Jawanda vice chairman, Baljinder Singh Dhillon director, Rajinder Singh Rial director, Manveer Khuddian director, Charanjit Dhaliwal director ਲਗਾਏ ਗਏ ਨੇ। Punjab Water Resource Management and Development Corporation Limited ਵਾਸਤੇ ਸੁਖੀ ਡਾਇਰੈਕਟਰ, ਐਡਵੋਕੇਟ ਹਰਸਿਮਰਨ ਘੁੰਮਣ, ਇਹਨਾਂ ਨੂੰ ਡਾਇਰੈਕਟਰ ਲਗਾਇਆ ਗਿਆ। Punjab State Bus Stand Management Company ਪਨ ਬੱਸ ਵਾਸਤੇ ਜੀਤ ਲਾਲ ਭੱਟੀ director, Parminder Sethi director, Amrik Bangar director, Sukhjinder Raj Singh Lali Majithia director ਲਗਾਏ ਗਏ ਨੇ। ਪੰਜਾਬ ਸਟੇਟ ਵੇਅਰ ਹਾਊਸਿੰਗ ਕਾਰਪੋਰੇਸ਼ਨ ਵਾਸਤੇ ਹਰਪ੍ਰੀਤ ਕਾਹਲੋਂ ਨੂੰ ਡਾਇਰੈਕਟਰ ਲਗਾਇਆ ਗਿਆ। ਇਸੇ ਤਰ੍ਹਾਂ ਐਨੀਮਲ ਵੈਲਫੇਅਰ ਬੋਰਡ ਪੰਜਾਬ ਵਾਸਤੇ ਮੁਖਦੇਵ ਸਿੰਘ ਮੈਂਬਰ, ਮਾਸਟਰ ਹਰੀ ਸਿੰਘ, ਪਿਆਰੇ ਲਾਲ ਬਦਨੀ, ਸੁੱਚਾ ਸਿੰਘ ਮਾਨ, ਲਖਵਿੰਦਰ ਫੌਜੀ, ਇਹ ਸਾਰੇ ਮੈਂਬਰ ਲਗਾਏ ਗਏ ਨੇ। ਡੇਰਾ ਬਾਬਾ ਨਾਨਕ ਡਿਵੈਲਪਮੈਂਟ ਅਥਾਰਟੀ ਵਾਸਤੇ ਸਮੀਰ ਸ਼ਾਰਦਾ ਨੂੰ ਮੈਂਬਰ ਲਗਾਇਆ ਗਿਆ। Punjab State Council for Science and Technology ਵਾਸਤੇ ਕੰਵਰ ਇਕਬਾਲ ਮੈਂਬਰ, ਐਡਵੋਕੇਟ ਰਵਿੰਦਰ ਮੈਂਬਰ, ਨਰੇਸ਼ ਗਰਗ ਨੂੰ ਮੈਂਬਰ ਲਗਾਇਆ ਗਿਆ। Punjab Livestock Development Board ਵਾਸਤੇ ਅਵਤਾਰ ਸਿੰਘ ਵਿਰਕ ਮੈਂਬਰ, ਹਰਪ੍ਰੀਤ ਸਿੰਘ ਵਿੱਕੀ ਚਾਹਲ ਮੈਂਬਰ, ਮਿੰਟਾ ਐਮਸੀ ਮੈਂਬਰ, ਹਰ ਹਰਪਾਲ ਸਿੰਘ ਮੈਂਬਰ ਲਗਾਏ ਗਏ ਨੇ। Punjab State Fishery Development Board ਵਾਸਤੇ ਦਰਮੇਸ਼ ਪਾਲ ਨੂੰ ਮੈਂਬਰ ਲਗਾਇਆ ਗਿਆ। ਮੰਡੀ ਬੋਰਡ ਵਾਸਤੇ ਜਿਹੜੇ ਮੈਂਬਰ ਲਗਾਏ ਗਏ ਨੇ, ਉਹਨਾਂ ਵਿੱਚ ਇੰਦਰਜੀਤ ਸਿੰਘ, ਬਲਵਿੰਦਰ ਸਿੰਘ ਬੱਲੋ, ਬਲਕਾਰ ਪੁਕਾਰਾ, ਅਬਿਰਾਮ ਗੁਦਾਰਾ, ਬਲਜੀਤ ਸਿੰਘ, ਸੁਖਵਿੰਦਰ ਸਿੰਘ ਲੂਨਾ, ਬੱਬੂ ਸੰਧੂ, ਬਲਜਿੰਦਰ ਸਿੰਘ, ਕਰਨੈਲ ਸਿੰਘ ਤੇ ਹਰਪ੍ਰੀਤ ਸਿੰਘ ਧੁੰਨਾ ਨੂੰ ਮੈਂਬਰ ਲਗਾਇਆ ਗਿਆ। ਐਜੂਕੇਸ਼ਨ ਡਿਵੈਲਪਮੈਂਟ ਬੋਰਡ ਵਾਸਤੇ ਇੰਦਰਜੀਤ ਸਿੰਘ ਨਿਆਮੀਆਂਵਾਲਾ, ਹਰਭਜਨ ਸਿੰਘ ਸੇਖੋਂ, ਪ੍ਰੋਫੈਸਰ ਹਰਬੰਸ ਸਿੰਘ, ਸੁਖਵਿੰਦਰ ਸਿੰਘ ਧਾਲੀਵਾਲ, ਵਿਰਾਟ ਦੇਵਗਨ, ਜਾਦਵਿੰਦਰ ਚਾਹਲ, ਇਹ ਸਾਰੇ ਮੈਂਬਰ ਲਗਾਏ ਗਏ ਨੇ। ਇਸੇ ਤਰ੍ਹਾਂ ਪੰਜਾਬ ਮੈਡੀਕਲ ਕੌਂਸਲ ਸੰਜੀਵ ਗੌਤਮ ਨੂੰ ਮੈਂਬਰ ਲਗਾਇਆ ਗਿਆ। ਪੰਜਾਬ ਸਟੇਟ ਫਾਰਮੇਸੀ ਕੌਂਸਲ ਮੋਹਾਲੀ ਵਾਸਤੇ ਡਾਕਟਰ ਅੰਮ੍ਰਿਤਪਾਲ ਸਿੰਘ ਸੋਢੀ, ਤਜਿੰਦਰਪਾਲ ਸਿੰਘ ਹੋਣਾਂ ਨੂੰ ਮੈਂਬਰ ਲਗਾਇਆ ਗਿਆ। ਇਸੇ ਤਰ੍ਹਾਂ ਪੰਜਾਬ ਨਰਸਿੰਗ ਰਜਿਸਟ੍ਰੇਸ਼ਨ ਕੌਂਸਲ ਵਾਸਤੇ ਪਰਮਜੀਤ ਕੌਰ, ਸ਼ਸ਼ੀ ਬਾਲਾ, ਪ੍ਰਭਜੀਤ ਕੌਰ, ਜਸਪ੍ਰੀਤ ਕੌਰ ਹੋਣਾਂ ਨੂੰ ਮੈਂਬਰ ਲਗਾਇਆ ਗਿਆ। Building and Other Construction Worker Welfare Board ਵਾਸਤੇ ਅੰਜੂ ਵਰਮਾ ਨੂੰ ਮੈਂਬਰ ਲਗਾਇਆ ਗਿਆ। ਇਸੇ ਤਰ੍ਹਾਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਵਿੱਚ ਅੰਗਰੇਜ਼ ਸਿੰਘ, ਗੁਰਪ੍ਰੀਤ ਗੁਰੀ, ਮਨਜੀਤ ਸਿੰਘ ਲੌਂਗੀਆ, ਮਨਜੀਤ ਸਿੰਘ ਤੇ ਹਰਮੇਲ ਸਿੰਘ ਫੌਜੀ ਨੂੰ ਮੈਂਬਰ ਲਗਾਇਆ ਗਿਆ। Punjab State Commission for Minorities ਵਾਸਤੇ ਪਦਮ ਐਂਥਨੀ ਨੂੰ ਮੈਂਬਰ, ਇਸਲਾਮ ਅਲੀ, ਸ਼ਮਸ਼ਾਦ ਅਲੀ, ਸ਼ਮੋਨ ਸਹੋਤਾ, ਸੈਮਲ ਮਸੀਹ, ਇਹ ਸਾਰੇ ਮੈਂਬਰ ਨਿਯੁਕਤ ਕੀਤੇ ਗਏ ਨੇ। ਇਸੇ ਤਰ੍ਹਾਂ ਪੰਜਾਬ ਡੈਂਟਲ ਕੌਂਸਲ ਦੇ ਵਿੱਚ ਗੌਰਵਪੁਰੀ, ਨਰੇਸ਼ ਚਾਵਲਾ, ਹਰਪ੍ਰੀਤ ਸਿੰਘ ਬੇਦੀ ਨੂੰ ਮੈਂਬਰ ਲਗਾਇਆ ਗਿਆ। ਇਸ ਕਰਕੇ ਕੁੱਲ ਪੰਜਾਬ ਸਰਕਾਰ ਵੱਲੋਂ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਠਾਈ ਜਿਹੜੇ ਨੇ ਬੋਰਡ, ਕਾਰਪੋਰੇਸ਼ਨ, ਅਥਾਰਟੀ, ਕਮਿਸ਼ਨ ਦੇ ਵਿੱਚ aam aadmi party ਦੇ ਲੀਡਰਾਂ ਨੂੰ ਨਿਯੁਕਤ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਮੇਰੇ ਸਾਰੇ rangla punjab ਦੀ ਟੀਮ ਦੇ ਮੈਂਬਰ ਨੇ, ਜਿਨ੍ਹਾਂ ਦੇ ਨਾਲ ਰਲ ਮਿਲ ਕੇ ਪੰਜਾਬ ਦੀ ਤਰੱਕੀ ਕੀਤੀ ਜਾਵੇਗੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।